ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਉਮਰ 45 ਸਾਲ ਸੀ, ਉਦੋਂ ਬਾਬਾ ਸ਼੍ਰੀ ਚੰਦ ਜੀ ਦੀ ਉਮਰ 104 ਸਾਲ ਦੀ ਸੀ। ਬਾਬਾ ਜੀ 104 ਸਾਲ ਦੇ ਹੋ ਚੁੱਕੇ ਸੀ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੋਚਿਆ, ਬਾਬਾ ਸ਼੍ਰੀ ਚੰਦ ਜੀ ਉਹਨਾਂ ਦੇ ਪਾਸ ਜਾ ਕੇ ਉਹਨਾਂ ਕੋਲ ਜੋ ਸ੍ਰੀ ਮੁਖਵਾਕ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਹੈ ਤੇ ਉਹਦੇ ਦਰਸ਼ਨ ਕੀਤੇ ਜਾਣ ਤੇ ਨਾਲੇ ਜਿਹੜੀ ਬਾਣੀ ਉਹਨਾਂ ਨੇ ਸੰਭਾਲ ਕੇ ਰੱਖੀ ਆ ਉਹਨੂੰ ਲਿਆਂਦਾ ਜਾਏ, ਕਿਉਂਕਿ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਪਾਦਨਾ ਕਰਨੀ ਸੀ। ਅਤੇ ਬਾਬਾ ਸ਼੍ਰੀ ਚੰਦ ਜੀ ਨੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਬਾਣੀ ਬਾਰੇ ਕਿਵੇਂ ਸਾਨੂੰ ਸਮਝਾਉਣਾ ਕੀਤਾ, ਕੀ ਕੀ ਦੱਸਿਆ, ਕਿੰਨਾ ਫਲ ਆ ਇਸ ਬਾਣੀ ਨੂੰ ਪੜ੍ਹਨ ਦਾ ਅਤੇ ਗੁਰੂ ਸਾਹਿਬ ਜੀ ਕਿਵੇਂ ਬਾਬਾ ਸ਼੍ਰੀ ਚੰਦ ਜੀ ਦੇ ਪਾਸ ਪਹੁੰਚੇ ਆ। ਆਓ ਆਪਾਂ ਇਹ ਕਥਾ ਜਿਹੜੀ ਆ ਸਰਵਣ ਕਰਦੇ ਆ। ਗੁਰਮੁਖ ਪਿਆਰਿਓ, ਜਦੋਂ ਬਾਬਾ ਪ੍ਰਿਥੀ ਚੰਦ ਜੀ, ਉਹਨਾਂ ਦਾ ਪੁੱਤਰ ਮਿਹਰਬਾਨ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਭਤੀਜਾ, ਉਹਨੇ ਆਪਣੇ ਮਨ ਘੜਤ ਜਿਹੜੀ ਕਵਿਤਾ ਸੀ ਉਹਦੇ ਨਾਲ ਨਾਨਕ ਨਾਮ ਜੋੜ ਕੇ ਨਕਲੀ ਬਾਣੀ ਜਿਹੜੀ ਆ ਉਹ ਤਿਆਰ ਕਰਨੀ ਸ਼ੁਰੂ ਕੀਤੀ ਆ ਕਿ ਬਾਣੀ ਦੇ ਵਿੱਚ ਮੈਂ ਮਿਲਾਵਟ ਕਰਨੀ ਆ। ਉਦੋਂ ਗੁਰੂ ਮਹਾਰਾਜ ਨੇ ਜਾਣਿਆ ਕਿ ਸਾਨੂੰ ਹੁਣ ਇੱਕ ਗ੍ਰੰਥ ਦੀ ਸੰਪਾਦਨਾ ਕਰਨੀ ਚਾਹੀਦੀ ਆ, ਕਿਉਂਕਿ ਉਹਦੇ ਦੁਆਰਾ ਇਹ ਜੋੜੀ ਹੋਈ ਕਵਿਤਾ ਜਿਹੜਾ ਸ਼ਬਦ ਲੱਗਦਾ ਸੀ, ਇੱਕ ਦਿਨ ਹਜ਼ੂਰੀ ਵਿੱਚ ਆ ਕੇ ਇੱਕ ਰਬਾਬੀ ਕੀਰਤਨੀਏ ਨੇ ਵੀ ਆ ਕੇ ਪੜ੍ਹਤਾ। ਫਿਰ ਮਹਾਰਾਜ ਨੂੰ ਯਕੀਨ ਹੋ ਗਿਆ ਵੀ ਇਹ ਤਾਂ ਮਿਲਾਵਟ ਕਰ ਦੇਣਗੇ ਬਾਣੀ ਵਿੱਚ। ਫਿਰ ਗੁਰੂ ਸਾਹਿਬ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਾਂਤੀ ਦੇ ਪੁੰਜ, ਉਹਨਾਂ ਨੇ ਬਾਬਾ ਸ਼੍ਰੀ ਚੰਦ ਜੀ ਵੱਲ ਉਹਨਾਂ ਦੀਆਂ ਅਸੀਸਾਂ ਲੈਣ ਵਾਸਤੇ, ਗੁਰੂ ਦੀ ਬਾਣੀ ਉਹਨਾਂ ਕੋਲ ਵੀ ਸੀ, ਉਹ ਬਾਣੀ ਨੂੰ ਲੈਣ ਵਾਸਤੇ ਗੁਰੂ ਜੀ ਬਾਰਠ ਨੂੰ ਚਾਲੇ ਪਾ ਦਿੱਤੇ ਆ ਮਹਾਰਾਜ ਨੇ। ਚਲਦੇ ਚਲਦੇ ਮਹਾਰਾਜ ਬਾਰਠ ਪਹੁੰਚੇ ਆ, ਕਿਉਂਕਿ ਇੱਥੇ ਹੀ ਬਾਬਾ ਸ਼੍ਰੀ ਚੰਦ ਜੀ ਰਹਿੰਦੇ ਹੁੰਦੇ ਸੀ। ਇਹ ਸੰਮਤ 1655 ਦੀ ਗੱਲ ਆ ਗੁਰਮੁਖ ਪਿਆਰਿਓ, ਜਦੋਂ ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨ ਕਰਨ ਵਾਸਤੇ ਬਹੁਤ ਹੀ ਪਿਆਰੇ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਉੱਥੇ ਪਹੁੰਚੇ ਆ। ਉਹਨਾਂ ਨੇ ਉਦੋਂ 500 ਰੁਪਈਆ ਨਗਦੀ ਤੇ ਬਸਤਰਾਂ ਦੀ ਭੇਟਾ ਬਾਬਾ ਜੀ ਨੂੰ ਜਿਹੜੀ ਭੇਟ ਕੀਤੀ ਆ, ਕਿਉਂਕਿ ਗੁਰੂ ਪੁੱਤਰ ਜਾਣ ਕੇ ਸਤਿਕਾਰ ਕੀਤਾ। ਭਾਵੇਂ ਕਿ ਅੱਜ ਬਹੁਤ ਲੋਕ ਆ ਜਿਹੜੇ ਬਾਬਾ ਸ਼੍ਰੀ ਚੰਦ ਜੀ ਨੂੰ ਅਪਸ਼ਬਦ ਵੀ ਬੋਲਦੇ ਆ, ਪਰ ਇੱਥੇ ਗੁਰੂਆਂ ਦਾ ਇਤਿਹਾਸ ਦੱਸਦਾ ਕਿ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਵੱਡੇ ਪੁੱਤਰ ਜਾਣ ਕੇ, ਭਾਵੇਂ ਗੱਦੀ ਭਾਈ ਲਹਿਣਾ ਜੀ ਨੂੰ ਹੀ ਮਿਲੀ ਆ, ਪਰ ਫਿਰ ਵੀ ਸਤਿਕਾਰ ਗੁਰੂਆਂ ਨੇ ਗੁਰੂ ਪੁੱਤਰ ਜਾਣ ਕੇ ਪੂਰਾ ਕੀਤਾ ਤੇ ਨਮਸਕਾਰ ਕੀਤੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ। ਉਮਰ ਭਾਵੇਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਛੋਟੀ ਸੀ, 45 ਸਾਲ ਦੀ ਸੀ, ਪਰ ਉਹ ਗੁਰਤਾ ਗੱਦੀ ਤੇ ਬਿਰਾਜਮਾਨ ਸੀਗੇ। ਉਹਨਾਂ ਦਾ ਰੁਤਬਾ ਵੀ ਵੱਡਾ ਸੀ, ਪਰ ਉਹਨਾਂ ਦੀ ਨਿਮਰਤਾ ਇੰਨੀ, ਉਹਨਾਂ ਨੇ ਬਾਬਾ ਸ਼੍ਰੀ ਚੰਦ ਜੀ 104 ਸਾਲ ਦੇ ਹੋ ਚੁੱਕੇ ਸੀਗੇ, ਇੰਨੀ ਵੱਡੀ ਉਮਰ ਸੀ ਉਹਨਾਂ ਦੀ।
ਪਰ ਬਾਲ ਜਤੀ, ਤਪ ਤੇਜ ਤੇ ਇਹਦੇ ਕਰਕੇ ਉਹ ਜਵਾਨ ਹੀ ਦਿਸਦੇ ਸੀ, ਅਜੇ ਬਜ਼ੁਰਗ ਨਹੀਂ ਸੀ ਲੱਗਦੇ, ਕਿਉਂਕਿ ਉਹਨਾਂ ਕੋਲ ਰਿੱਧੀਆਂ ਸਿੱਧੀਆਂ ਸੀ, ਸਭ ਕੁਝ ਸੀਗਾ। ਇੱਕ ਗ੍ਰੰਥ ਵਿੱਚ ਇਉਂ ਵੀ ਲਿਖਿਆ, ਸ਼੍ਰੀ ਚੰਦ ਪ੍ਰਕਾਸ਼ ਦੇ ਜਿਹੜਾ ਅਧਿਆਇ ਆ ਉਹਦੇ 60ਵੇਂ ਦੋਹਰੇ ਵਿੱਚ ਲਿਖਿਆ ਹੋਇਆ ਕਿ ਬਾਬਾ ਸ਼੍ਰੀ ਚੰਦ ਜੀ ਨੂੰ ਨਮਸਕਾਰ ਕਰਨ ਵੇਲੇ ਗੁਰੂ ਰਾਮਦਾਸ ਜੀ ਦੇ ਵਾਂਗ ਹੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੇ ਦਾੜ੍ਹੇ ਨਾਲ ਬਾਬਾ ਜੀ ਦੇ ਚਰਨ ਵੀ ਝਾੜੇ ਸੀ। ਇਹ ਹੋ ਸਕਦਾ ਕਿਉਂਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਨਿਮਰਤਾ ਹੀ ਇੰਨੀ ਸੀ ਉਹਨਾਂ ਵਿੱਚ। ਇਹ ਆਪਾਂ ਪੜ੍ਹਦੇ ਹਾਂ ਉਹਨਾਂ ਦੇ ਇਤਿਹਾਸ ਵਿੱਚੋਂ। ਇਹਨਾਂ ਦੀ ਨਿਮਰਤਾ ਵੇਖ ਕੇ, ਸੁਚੱਜਤਾ ਦੇਖ ਕੇ ਬਾਬਾ ਸ਼੍ਰੀ ਚੰਦ ਜੀ ਇੰਨੇ ਪ੍ਰਸੰਨ ਹੋਏ, ਬੜੀਆਂ ਅਸੀਸਾਂ ਦੇ ਨਾਲ ਗੁਰੂ ਜੀ ਨੂੰ ਨਿਵਾਜਿਆ। ਫਿਰ ਗੁਰੂ ਮਹਾਰਾਜ ਜੀ ਬਾਬਾ ਜੀ ਦੇ ਸਨਮੁਖ ਸਜੇ ਆ। ਫਿਰ ਉਹਨਾਂ ਨੇ ਗੁਰੂ ਸਾਹਿਬ ਜੀ ਦੇ ਜੀਵਨ ਬਾਰੇ, ਬਾਬਾ ਨਾਨਕ ਜੀ ਬਾਰੇ, ਬੇਦੀ ਵੰਸ਼ ਬਾਰੇ ਵੀ ਵਿਚਾਰਾਂ ਕੀਤੀਆਂ ਨੇ। ਇਹ ਜਿਹੜਾ ਸੱਚਾ ਰਿਸ਼ਤਾ ਸੀ, ਇਹਦੀ ਗੰਢ ਵਿੱਚ ਪੱਕੀ ਗੰਢ ਪੈ ਗਈ, ਪ੍ਰੇਮ ਨਾਲ ਭਰ ਗਿਆ ਰਿਸ਼ਤਾ ਇਹ। ਗੁਰੂ ਅਰਜਨ ਦੇਵ ਜੀ ਮਹਾਰਾਜ ਵੱਲ ਵੇਖ ਕੇ, ਦਰਸ਼ਨ ਕਰਕੇ ਬਾਬਾ ਸ਼੍ਰੀ ਚੰਦ ਜੀ ਬਹੁਤ ਪ੍ਰਭਾਵਿਤ ਹੋਏ। ਉਹਨਾਂ ਨੂੰ ਪਤਾ ਸੀ ਇਹ ਬਾਣੀ ਦੇ ਜਹਾਜ਼ ਆ, ਇਹ ਬਾਣੀ ਦੇ ਬੋਹਿਥ ਆ। ਉਸੇ ਵੇਲੇ ਉਹਨਾਂ ਨੇ ਕਿਹਾ ਵੀ ਤੁਸੀਂ ਸਾਨੂੰ ਕਿਰਪਾ ਕਰਕੇ ਕੀਰਤਨ ਸਰਵਣ ਕਰਵਾਓ। ਇਹ ਬਾਬਾ ਸ਼੍ਰੀ ਚੰਦ ਜੀ ਨੇ ਬੇਨਤੀ ਕੀਤੀ ਸੀ। ਉਸੇ ਵੇਲੇ ਸਰੰਦਾ ਵਜਾ ਕੇ ਸੋਰਠ ਰਾਗ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਕ ਸ਼ਬਦ ਸੁਣਾਇਆ। ਸੋਰਠ ਰਾਗ ਵਿੱਚ ਸ਼ਬਦ ਆ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹੋ ਦਿਖਾਈ। ਸੁਣ ਮੀਤਾ ਧੂਰੀ ਕੋ ਬਲ ਜਾਈ, ਇਹੋ ਮਨ ਤੇਰਾ ਭਾਈ। ਮਹਾਰਾਜ ਨੇ ਇਹ ਸ਼ਬਦ ਉੱਥੇ ਉਚਾਰਿਆ, ਪਾਪ ਮਲੋਵਾ ਮਲ ਮਲ ਧੋਵਾ, ਇਹ ਮਨ ਤੈ ਕੂ ਦੇਸਾ। ਸੁਣ ਮੀਤਾ ਹਉ ਤੇਰੀ ਸਰਣਾਈ ਆਇਆ, ਪ੍ਰਭ ਮਿਲੋ ਦੇਹੋ ਉਪਦੇਸਾ। ਆਤਮ ਰੰਗ ਵਿੱਚ ਜਦੋਂ ਰੰਗੇ ਹੋਏ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ਼ਬਦ ਸੁਣਾਇਆ, ਬਾਬਾ ਜੀ ਇਲਾਹੀ ਰੰਗ ਵਿੱਚ ਰੰਗੇ ਗਏ। ਉਹਨਾਂ ਦੀ ਸੁਰਤ ਅੰਤਰ ਆਤਮਾ ਨਾਲ ਜੁੜ ਗਈ। ਫਿਰ ਕਹਿੰਦੇ ਹੋਰ ਸ਼ਬਦ ਸੁਣਾਇਓ। ਗੁਰੂ ਮਹਾਰਾਜ ਨੇ ਸਰੰਦਾ ਵਜਾ ਕਰ ਕਈ ਸ਼ਬਦ ਸੁਣਾਏ। ਬਹੁਤ ਸੁੰਦਰ ਸ਼ਬਦ, ਇੱਕ ਗੂਜਰੀ ਰਾਗ ਦੇ ਵਿੱਚ ਵੀ ਮਹਾਰਾਜ ਨੇ ਸਰਵਣ ਕਰਵਾਇਆ ਸੀ ਸ਼ਬਦ। ਇਹ ਪਵਿੱਤਰ ਸ਼ਬਦਾਂ ਦੇ ਅਰਥ, ਰਾਗ ਦੇ ਹੁਲਾਰੇ ਬਾਬਾ ਸ਼੍ਰੀ ਚੰਦ ਜੀ ਦੀ ਸੁਰਤ ਅਸਮਾਨੀ ਚੜ੍ਹ ਗਈ। ਜਦੋਂ ਗੁਰੂ ਅਰਜਨ ਦੇਵ ਜੀ ਨੇ ਕੀਰਤਨ ਕੀਤਾ, ਉਹਨਾਂ ਨੂੰ ਪਤਾ ਲੱਗਾ ਕਿ ਇਹ ਸ਼ਬਦਾਂ ਦੀ ਮਹੱਤਤਾ, ਇਹ ਗੁਰੂ ਅਰਜਨ ਦੇਵ ਜੀ ਦਾ ਨਿੱਘ ਆ, ਇਹ ਗੁਰੂ ਅਰਜਨ ਦੇਵ ਜੀ ਦਾ ਪਿਆਰ ਆ ਬਾਣੀ ਪ੍ਰਤੀ। ਫਿਰ ਹੌਲੀ ਹੌਲੀ ਉਹਨਾਂ ਨੇ ਜਦੋਂ ਅੱਖਾਂ ਖੋਲ੍ਹੀਆਂ ਤੇ ਬਹੁਤ ਸੁੰਦਰ ਬਚਨ ਕੀਤੇ। ਕਹਿਤ ਭਈ ਸ਼੍ਰੀ ਚੰਦ ਜੀ ਬਾਲਾ, ਸ਼੍ਰੀ ਅਰਜੁਨ ਤੁਮ ਭਏ ਨਿਹਾਲਾ। ਇਸ ਮਨਸਬ ਕੇ ਜੋਗ ਲਖਾਵਾ, ਰਾਮਦਾਸ ਤੋਇ ਤਿਲਕ ਦਿਵਾਵਾ। ਉਪਮਾ ਤੁਮਰੀ ਜੈ ਸੁਣਾਈ, ਜਥਾ ਜੋਗ ਸੋ ਅਬ ਲਖ ਪਾਈ। ਕਹਿਣ ਲੱਗੇ, ਦੇਖੋ ਜੀ ਗੁਰੂ ਅਰਜਨ ਦੇਵ ਜੀ, ਜਿੱਦਾਂ ਵਾਰੇ ਤੁਹਾਡੇ ਵਾਰੇ ਮੈਂ ਸੁਣਦਾ ਸੀਗਾ ਸੰਗਤ ਤੋਂ, ਉਦੋਂ ਵੀ ਵੱਧ ਪਾਇਆ। ਸੰਗਤਾਂ ਆਪ ਜੀ ਦੀ ਉਸਤਤ ਕਰਦੀਆਂ ਸੀ, ਪਰ ਆਪ ਜੀ ਦੇ ਦਰਸ਼ਨ ਕਰਕੇ ਜਿਵੇਂ ਸੁਣਿਆ ਉਦੋਂ ਵੀ ਕਈ ਗੁਣ ਆਪ ਜੀ ਵਿੱਚ ਹਨ। ਇਹ ਸ਼ਬਦਾਂ ਦੇ ਨਾਲ ਬਾਬਾ ਜੀ ਨੇ ਗੁਰੂ ਮਹਾਰਾਜ ਨੂੰ ਅਸੀਸਾਂ ਦਿੱਤੀਆਂ। ਕਰਾਤਵਾਨ ਸੁੰਦਰ ਹੈ ਸਰੀਰਾ, ਬੁੱਧ ਵਿਸਾਲ ਮਤ ਕਾ ਧੀਰਾ। ਆਪ ਜੀ ਵਿੱਚ ਧੀਰਜ ਬਹੁਤ ਜ਼ਿਆਦਾ ਹੈ, ਬਹੁਤ ਪ੍ਰੇਮ ਕਰਦੇ ਹੋ ਆਪ ਗੁਰੂ ਨਾਨਕ ਸਾਹਿਬ ਜੀ ਨੂੰ, ਪਰਮੇਸ਼ਰ ਨੂੰ। ਤਾਂ ਬਾਬਾ ਸ਼੍ਰੀ ਚੰਦ ਜੀ ਨੇ ਇਸ ਤਰ੍ਹਾਂ ਉੱਥੇ ਵਿਚਾਰਾਂ ਕੀਤੀਆਂ। ਫਿਰ ਸੁਖਮਨੀ ਸਾਹਿਬ ਜੀ ਦੀ ਜਿਹੜੀ ਬਾਣੀ ਆ ਉਹਦੇ ਬਾਰੇ ਵੀ ਵਿਚਾਰ ਹੋਈ ਆ ਉੱਥੇ, ਕਿਉਂਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਉੱਥੇ ਰਾਤ ਵੀ ਰਹੇ ਆ। ਦੂਜੀ ਸਵੇਰ ਜਦੋਂ ਹੋਈ, ਅੰਮ੍ਰਿਤ ਵੇਲੇ ਦਾ ਇਸ਼ਨਾਨ ਹੋਇਆ, ਗੁਰੂ ਸਾਹਿਬ ਜੀ ਨੇ ਫਿਰ ਉੱਥੇ ਦੀਵਾਨ ਸਜਾਇਆ। ਬਾਬਾ ਜੀ ਨੇ ਗੁਰੂ ਜੀ ਦੇ ਰਬਾਬੀ ਜਿਹੜੇ ਆਏ ਸੀ ਨਾਲ, ਉਹਨਾਂ ਤੋਂ ਆਸਾ ਜੀ ਦੀ ਵਾਰ ਦਾ ਕੀਰਤਨ ਸੁਣਿਆ, ਬਹੁਤ ਖੁਸ਼ ਹੋਏ। ਫਿਰ ਕਹਿੰਦੇ ਕੋਈ ਹੋਰ ਬਾਣੀ ਆਪ ਜੀ ਸੁਣਾਓ ਸਾਨੂੰ। ਫਿਰ ਉਦੋਂ ਸ੍ਰੀ ਸੁਖਮਨੀ ਸਾਹਿਬ ਦੀ ਜਿਹੜੀ ਬਾਣੀ ਆ 16 ਅਸ਼ਟਪਦੀਆਂ ਤੱਕ ਤਿਆਰ ਸੀ, 16 ਅਸ਼ਟਪਦੀਆਂ ਤੱਕ ਰਚੀ ਹੋਈ ਸੀ ਮਹਾਰਾਜ ਦੀ। ਗੁਰੂ ਸਾਹਿਬ ਜੀ ਨੇ ਉਹੀ ਸੁੱਖਾਂ ਦੀ ਮਨੀ ਵੀ ਜਿਹਨੂੰ ਕਿਹਾ ਜਾਂਦਾ, ਜੋ ਗੌੜੀ ਰਾਗ ਵਿੱਚ ਆ, ਗੁਰੂ ਮਹਾਰਾਜ ਨੇ 16 ਅਸ਼ਟਪਦੀਆਂ ਸੁਣਾਈਆਂ। ਇਹ ਸਰਵਣ ਕਰਕੇ ਸਮਾਪਤੀ ਕੀਤੀ, ਭੋਗ ਪਾ ਦਿੱਤਾ।